ਇਹਦਾ ਜਿਹੜਾ ਸਭ ਤੋਂ ਬੜਾ ਕਾਰਨ ਹੈ ਹਾਰਮੋਨਲ ਇੰਬੈਲੈਂਸ। ਹਾਰਮੋਨਲ ਇੰਬੈਲੈਂਸ ਕਿਉਂ ਹੋ ਰਿਹਾ ਹੈ ਇੰਨਾ? ਉਹ ਚੀਜ਼ ਜਿਹੜੀ ਅੱਜ ਦੇ ਦੌਰ 'ਚ ਆਪਾਂ ਖਾ ਰਹੇ ਹਾਂ, ਚਾਹੇ ਉਹ ਡੱਬਾ ਬੰਦ ਚੀਜ਼ ਹੈ, ਪੈਕਟ ਬੰਦ ਚੀਜ਼ ਹੈ, ਪ੍ਰੀਜ਼ਰਵੇਟਿਵ ਵਾਲੀ ਚੀਜ਼ ਹੈ, ਮਿਲਕ ਐਂਡ ਮਿਲਕ ਪ੍ਰੋਟੀਨ ਵਾਲੀਆਂ ਚੀਜ਼ਾਂ ਨੇ, ਜਿਹੜੇ ਅੱਜ ਦੇ ਦੌਰ 'ਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਿੰਥੈਟਿਕ ਮਿਲਕ ਦਾ ਜਿਹੜਾ ਚੱਲਣ ਹੈ, 90% ਲੋਕਾਂ ਨੂੰ ਆਪਾਂ ਨੂੰ ਸਿੰਥੈਟਿਕ ਮਿਲਕ ਮਿਲ ਰਿਹਾ। ਇਹ ਕਾਰਨ ਬਣਦੀਆਂ, ਬਹੁਤ ਬੜਾ ਕਾਰਨ ਬਣਦੀਆਂ ਨੇ ਹਾਰਮੋਨਲ ਇੰਬੈਲੈਂਸ ਦਾ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਮਾਮਲੇ ਵੱਧ ਰਹੇ ਨੇ, ਪਹਿਲਾਂ ਤਾਂ ਜਿਹੜੀ ਪ੍ਰੋਬਲਮ ਹੁੰਦੀ ਸੀ 60-70 ਸਾਲ ਤੇ ਜਾ ਕੇ ਹੁੰਦੀ ਸੀ ਪ੍ਰੋਸਟੇਟ, ਜਿਹਨੂੰ ਤੁਸੀਂ ਸੁਣਦੇ ਆ ਗਦੂਦਾਂ ਦੀ ਪ੍ਰੋਬਲਮ।
ਹਾਂਜੀ ਹਾਂਜੀ
ਠੀਕ ਹੈ। ਗਦੂਦਾਂ ਬੇਸਿਕਲੀ ਇੱਕ ਆਪਣਾ ਗਲੈਂਡ ਹੈ, ਗਦੂਦ ਕਹਿੰਦੇ ਆ ਉਹਨੂੰ ਆਪਾਂ। ਗਲੈਂਡ ਹੈ ਆਪਣਾ, ਉਹਨੂੰ ਆਪਾਂ ਪ੍ਰੋਸਟੇਟ ਕਹਿ ਦਿੰਦੇ ਆ ਉਹਨੂੰ, ਇੰਗਲਿਸ਼ ਦੇ ਵਿੱਚ ਪ੍ਰੋਸਟੇਟ ਕਹਿੰਦੇ ਆ। ਇਹ ਆਪਣੇ ਬਿਲਕੁਲ ਜਿਹੜਾ ਆਪਣਾ ਯੂਰੀਨਰੀ ਬਲੈਡਰ ਹੈ, ਆਹ ਆਪਣਾ ਬਲੈਡਰ ਹੈ, ਬਲੈਡਰ ਦੇ ਨੀਚੇ ਇੱਕ ਛੋਟੇ ਅਖਰੋਟ ਦੀ ਸ਼ੇਪ ਦਾ ਇੱਕ ਗਲੈਂਡ ਹੈ, ਗ੍ਰੰਥੀ ਹੁੰਦੀ ਹੈ। ਠੀਕ ਹੈ ਜੀ। ਇਹ ਨਾਰਮਲ ਜਦੋਂ ਇਹ ਰਹਿੰਦਾ ਹੈ, ਇਹ ਆਪਾਂ ਨੂੰ ਕੋਈ ਤਕਲੀਫ ਨਹੀਂ ਕਰਦਾ। ਮਤਲਬ ਇਹਦਾ ਜਿਹੜਾ ਕੰਮ ਹੈ, ਜੇ ਅਗਰ ਆਪਾਂ ਦੇਖੀਏ, ਜਿਹੜਾ ਆਪਣਾ ਲਿੰਗ ਵਾਲੀ ਨਾਲੀ ਹੈ, ਉਹਨੂੰ ਇਹ ਲੁਬਰੀਕੇਟ ਕਰਨ ਦਾ ਕੰਮ ਕਰਦੀ ਹੈ। ਠੀਕ ਹੈ ਨਾ? ਇਹਦੇ ਵਿੱਚ ਚਿਪਚਿਪਾ ਪਦਾਰਥ ਬਣਾਉਂਦਾ ਹੈ ਇਹ, ਜਿਹਦੇ ਵਿੱਚ ਸਿਟਰਿਕ ਐਸਿਡ ਹੁੰਦਾ, ਜ਼ਿੰਕ ਹੁੰਦਾ ਹੈ, ਜਿਹੜਾ ਕਿ ਸੀਮਨ ਦੇ ਫਲੋ ਨੂੰ ਮਤਲਬ ਕਿ ਆਸਾਨ ਬਣਾਉਂਦਾ ਹੈ। ਇੱਕ ਮਕੈਨੀਕਲ ਅਬਸਟਰਕਸ਼ਨ ਹੋਣ ਲੱਗ ਜਾਂਦੀ ਹੈ ਉਹ ਨਾਲੀ ਦੇ ਵਿੱਚ। ਜਦੋਂ ਵਧਣਾ ਸ਼ੁਰੂ ਹੁੰਦਾ ਹੈ, ਉੱਥੋਂ ਹੀ ਇਹਦੀ ਸਮੱਸਿਆ ਸ਼ੁਰੂ ਹੁੰਦੀ ਹੈ। ਮੇਲ ਦੇ ਵਿੱਚ ਇਹ ਬਹੁਤ ਬੜੀ ਪ੍ਰੋਬਲਮ ਹੈ। BPH ਇਹਨੂੰ ਆਪਾਂ ਕਹਿ ਦਿੰਦੇ ਹਾਂ, ਬਿਨਾਈਨ ਪ੍ਰੋਸਟੇਟਿਕ ਹਾਈਪਰਪਲੇਜ਼ੀਆ। ਹਰਨੀਆ ਇੱਕ ਡਿਫਰੈਂਟ ਚੀਜ਼ ਹੈ। ਹਰਨੀਆ ਜਿਸ ਤਰ੍ਹਾਂ ਇੰਗੁਆਈਨਲ ਹਰਨੀਆ ਹੈ, ਫਿਮੋਰਲ ਹਰਨੀਆ ਹੈ ਜਾਂ ਅੰਬਲਾਈਕਲ ਹਰਨੀਆ ਹੈ। ਹਰਨੀਆ ਕੀ ਹੁੰਦਾ ਹੈ ਕਿ ਜਿਹੜੀ ਆਪਣੀ ਇੰਟੈਸਟਾਈਨ ਨੇ, ਉਹ ਅਬਡੋਮੀਨਲ ਕੈਵਿਟੀ ਤੋਂ ਨਿਕਲ ਕੇ ਜਦੋਂ ਦੂਸਰੀ ਜਗ੍ਹਾ ਤੇ ਜਾਂਦੀਆਂ ਨੇ, ਆਪਣੇ ਕੁੱਲੇ ਦੇ ਵਿੱਚ ਚੱਲ ਜਾਂਦੀਆਂ ਨੇ ਜਾਂ ਕਈ ਵਾਰੀ ਪਿਸ਼ਾਬ ਦੀ ਥੈਲੀ ਦੇ ਵਿੱਚ ਵੀ ਆ ਜਾਂਦੀਆਂ ਨੇ ਜਾਂ ਆਪਣੀ ਧੁੰਨੀ ਦੇ ਵਿੱਚ ਆ ਜਾਂਦੀਆਂ ਨੇ, ਠੀਕ ਹੈ ਨਾ? ਉਹ ਆਪਣੀਆਂ ਇੰਟੈਸਟਾਈਨ ਦਾ ਕੁਝ ਪੋਰਸ਼ਨ ਹੁੰਦਾ ਵੀ ਜਿਹੜਾ ਆਪਣੀ ਜਗ੍ਹਾ ਤੋਂ ਪ੍ਰੈਸ਼ਰ ਕਰਕੇ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਹੋ ਜਾਂਦਾ। ਗਦੂਦ ਬੇਸਿਕਲੀ ਇੱਕ ਗ੍ਰੰਥੀ, ਜਿਹੜੀ ਗਦੂਦ ਨੇ ਬੇਸਿਕਲੀ ਗ੍ਰੰਥੀ ਦੇ ਸਾਈਜ਼ ਨੂੰ ਵਧਣਾ ਆਪਾਂ ਪ੍ਰੋਸਟੇਟਿਕ ਹਾਈਪਰਪਲੇਜ਼ੀਆ ਕਹਿ ਦਿੰਦੇ ਆ, BPH ਕਹਿ ਦਿੰਦੇ ਹਾਂ। ਦਰਸ਼ਕ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ। ਇਹਦਾ ਜਿਹੜਾ ਸਭ ਤੋਂ ਬੜਾ ਕਾਰਨ ਹੈ ਹਾਰਮੋਨਲ ਇੰਬੈਲੈਂਸ। ਹਾਰਮੋਨਲ ਇੰਬੈਲੈਂਸ ਕਿਉਂ ਹੋ ਰਿਹਾ ਹੈ ਇੰਨਾ? ਕਿਉਂਕਿ ਹਰ ਉਹ ਚੀਜ਼ ਜਿਹੜੀ ਅੱਜ ਦੇ ਦੌਰ 'ਚ ਆਪਾਂ ਖਾ ਰਹੇ ਹਾਂ, ਚਾਹੇ ਉਹ ਡੱਬਾ ਬੰਦ ਚੀਜ਼ ਹੈ, ਪੈਕਟ ਬੰਦ ਚੀਜ਼ ਹੈ, ਪ੍ਰੀਜ਼ਰਵੇਟਿਵ ਵਾਲੀ ਚੀਜ਼ ਹੈ ਜਾਂ ਜਿੰਨੇ ਵੀ ਮਿਲਕ ਐਂਡ ਮਿਲਕ ਪ੍ਰੋਟੀਨ ਵਾਲੀਆਂ ਚੀਜ਼ਾਂ ਨੇ, ਜਿਹੜੇ ਅੱਜ ਦੇ ਦੌਰ 'ਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਿੰਥੈਟਿਕ ਮਿਲਕ ਦਾ ਜਿਹੜਾ ਚੱਲਣ ਹੈ, 90% ਲੋਕਾਂ ਨੂੰ ਆਪਾਂ ਨੂੰ ਸਿੰਥੈਟਿਕ ਮਿਲਕ ਮਿਲ ਰਿਹਾ। ਹੋਰ ਵੀ ਜਿੰਨੀਆਂ ਚੀਜ਼ਾਂ ਨੇ, ਸਾਰੀਆਂ ਆਪਾਂ ਨੂੰ ਇਹ ਸਿੰਥੈਟਿਕ ਫਾਰਮ ਦੇ ਵਿੱਚ ਮਿਲ ਰਹੀਆਂ ਨੇ। ਇਹ ਕਾਰਨ ਬਣਦੀਆਂ, ਬਹੁਤ ਬੜਾ ਕਾਰਨ ਬਣਦੀਆਂ ਨੇ ਹਾਰਮੋਨਲ ਇੰਬੈਲੈਂਸ ਦਾ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਮਾਮਲੇ ਵੱਧ ਰਹੇ ਨੇ, ਜਿਸ ਤਰ੍ਹਾਂ ਮੇਲ ਦੀ ਅਗਰ ਆਪਾਂ ਗੱਲ ਕਰ ਲਈਏ, ਮੇਲ ਦੇ ਵਿੱਚ ਕੀ ਹੈ ਕਿ ਪਹਿਲਾਂ ਤਾਂ ਜਿਹੜੀ ਪ੍ਰੋਬਲਮ ਹੁੰਦੀ ਸੀ 60-70 ਸਾਲ ਤੇ ਜਾ ਕੇ ਹੁੰਦੀ ਸੀ ਪ੍ਰੋਸਟੇਟ, ਜਿਹਨੂੰ ਤੁਸੀਂ ਸੁਣਦੇ ਆ ਗਦੂਦਾਂ ਦੀ ਪ੍ਰੋਬਲਮ।
ਹਾਂਜੀ ਹਾਂਜੀ
ਠੀਕ ਹੈ। ਗਦੂਦਾਂ ਬੇਸਿਕਲੀ ਇੱਕ ਆਪਣਾ ਗਲੈਂਡ ਹੈ, ਗਦੂਦ ਕਹਿੰਦੇ ਆ ਉਹਨੂੰ ਆਪਾਂ। ਗਲੈਂਡ ਹੈ ਆਪਣਾ, ਉਹਨੂੰ ਆਪਾਂ ਪ੍ਰੋਸਟੇਟ ਕਹਿ ਦਿੰਦੇ ਆ ਉਹਨੂੰ, ਇੰਗਲਿਸ਼ ਦੇ ਵਿੱਚ ਪ੍ਰੋਸਟੇਟ ਕਹਿੰਦੇ ਆ, ਪੰਜਾਬੀ ਦੇ ਵਿੱਚ ਆਪਾਂ ਕਹਿ ਦਿੰਦੇ ਆ ਗਦੂਦ ਕਹਿ ਦਿੰਦੇ ਆ।
ਠੀਕ ਹੈ।
ਇਹ ਆਪਣੇ ਬਿਲਕੁਲ ਜਿਹੜਾ ਆਪਣਾ ਯੂਰੀਨਰੀ ਬਲੈਡਰ ਹੈ, ਆਹ ਆਪਣਾ ਬਲੈਡਰ ਹੈ, ਬਲੈਡਰ ਦੇ ਨੀਚੇ ਇੱਕ ਛੋਟੇ ਅਖਰੋਟ ਦੀ ਸ਼ੇਪ ਦਾ ਇੱਕ ਗਲੈਂਡ ਹੈ, ਗ੍ਰੰਥੀ ਹੁੰਦੀ ਹੈ। ਠੀਕ ਹੈ ਜੀ।
ਇਹ ਨਾਰਮਲ ਜਦੋਂ ਇਹ ਰਹਿੰਦਾ ਹੈ, ਇਹ ਆਪਾਂ ਨੂੰ ਕੋਈ ਤਕਲੀਫ ਨਹੀਂ ਕਰਦਾ। ਮਤਲਬ ਇਹਦਾ ਜਿਹੜਾ ਕੰਮ ਹੈ, ਜੇ ਅਗਰ ਆਪਾਂ ਦੇਖੀਏ, ਆਪਣਾ ਜਿਹੜਾ ਯੂਰਿਥਰਾ ਹੈ, ਜਿਹੜਾ ਆਪਣਾ ਲਿੰਗ ਵਾਲੀ ਨਾਲੀ ਹੈ, ਉਹਨੂੰ ਇਹ ਲੁਬਰੀਕੇਟ ਕਰਨ ਦਾ ਕੰਮ ਕਰਦੀ ਹੈ। ਠੀਕ ਹੈ ਨਾ? ਇਹਦੇ ਵਿੱਚ ਚਿਪਚਿਪਾ ਪਦਾਰਥ ਬਣਾਉਂਦਾ ਹੈ ਇਹ, ਜਿਹਦੇ ਵਿੱਚ ਸਿਟਰਿਕ ਐਸਿਡ ਹੁੰਦਾ, ਜ਼ਿੰਕ ਹੁੰਦਾ ਹੈ, ਜਿਹੜਾ ਕਿ ਸੀਮਨ ਦੇ ਫਲੋ ਨੂੰ ਮਤਲਬ ਕਿ ਆਸਾਨ ਬਣਾਉਂਦਾ ਹੈ। ਠੀਕ ਹੈ ਜੀ? ਜਾਂ ਆਪਣਾ ਯੂਰਿਨ ਦਾ ਫਲੋ ਹੈ ਜਾਂ ਸੀਮਨ ਦੇ ਫਲੋ ਨੂੰ ਆਸਾਨ ਕਰਦਾ ਇਹ, ਮਤਲਬ ਇੱਕ ਚਿਪਚਿਪਾ ਪਦਾਰਥ ਬਣਾਉਂਦਾ ਹੈ।
ਠੀਕ ਹੈ।
ਜਦੋਂ ਇਹਦਾ ਸਾਈਜ਼ ਵਧਣ ਲੱਗ ਜਾਂਦਾ ਹੈ, ਜਿਸ ਤਰ੍ਹਾਂ ਇਹਦਾ ਸਾਈਜ਼ ਵਧੂਗਾ ਤਾਂ ਉਹ ਨਾਲੀ ਦੇ ਵਿੱਚ ਨੂੰ ਜਾਊਗਾ, ਜਿਹੜੀ ਇਹ ਪਿਸ਼ਾਬ ਵਾਲੀ ਨਾਲੀ ਹੈ ਇਹਦੇ ਵਿੱਚ ਜਾਂਦਾ ਹੈ, ਪਿਸ਼ਾਬ ਵਾਲੀ ਥੈਲੀ ਦੇ ਵਿੱਚ ਜਾਂਦਾ ਹੈ। ਉਹ ਕੀ ਕਰਦਾ ਹੈ? ਇੱਕ ਆਬਸਟਰਕਸ਼ਨ ਕਾਜ਼ ਕਰਦਾ ਹੈ, ਮਤਲਬ ਇੱਕ ਮਕੈਨੀਕਲ ਆਬਸਟਰਕਸ਼ਨ ਹੋਣ ਲੱਗ ਜਾਂਦੀ ਹੈ ਉਹ ਨਾਲੀ ਦੇ ਵਿੱਚ। ਜਦੋਂ ਵਧਣਾ ਸ਼ੁਰੂ ਹੁੰਦਾ ਹੈ, ਉੱਥੋਂ ਹੀ ਇਹਦੀ ਸਮੱਸਿਆ ਸ਼ੁਰੂ ਹੁੰਦੀ ਹੈ। ਮੇਲ ਦੇ ਵਿੱਚ ਇਹ ਬਹੁਤ ਬੜੀ ਪ੍ਰੋਬਲਮ ਹੈ। BPH ਇਹਨੂੰ ਆਪਾਂ ਕਹਿ ਦਿੰਦੇ ਹਾਂ, ਬਿਨਾਈਨ ਪ੍ਰੋਸਟੇਟਿਕ ਹਾਈਪਰਪਲੇਜ਼ੀਆ।
ਠੀਕ ਹੈ।
ਜਾਂ ਪੰਜਾਬੀ ਦੇ ਵਿੱਚ, ਆਮ ਲੋਕ ਭਾਸ਼ਾ ਦੇ ਵਿੱਚ ਇਹਨੂੰ ਆਪਾਂ ਗਦੂਦ ਕਹਿ ਦਿੰਦੇ ਹਾਂ। ਹਰਨੀਆ ਇੱਕ ਡਿਫਰੈਂਟ ਚੀਜ਼ ਹੈ। ਹਰਨੀਆ ਜਿਸ ਤਰ੍ਹਾਂ ਇੰਗੁਆਈਨਲ ਹਰਨੀਆ ਹੈ, ਫਿਮੋਰਲ ਹਰਨੀਆ ਹੈ ਜਾਂ ਅੰਬਲਾਈਕਲ ਹਰਨੀਆ ਹੈ। ਹਰਨੀਆ ਕੀ ਹੁੰਦਾ ਹੈ ਕਿ ਜਿਹੜੀ ਆਪਣੀ ਇੰਟੈਸਟਾਈਨ ਨੇ, ਉਹ ਅਬਡੋਮੀਨਲ ਕੈਵਿਟੀ ਤੋਂ ਨਿਕਲ ਕੇ ਜਦੋਂ ਦੂਸਰੀ ਜਗ੍ਹਾ ਤੇ ਜਾਂਦੀਆਂ ਨੇ, ਆਪਣੇ ਕੁੱਲੇ ਦੇ ਵਿੱਚ ਚੱਲ ਜਾਂਦੀਆਂ ਨੇ ਜਾਂ ਕਈ ਵਾਰੀ ਪਿਸ਼ਾਬ ਦੀ ਥੈਲੀ ਦੇ ਵਿੱਚ ਵੀ ਆ ਜਾਂਦੀਆਂ ਨੇ ਜਾਂ ਆਪਣੀ ਧੁੰਨੀ ਦੇ ਵਿੱਚ ਆ ਜਾਂਦੀਆਂ ਨੇ, ਠੀਕ ਹੈ ਨਾ? ਉਹ ਆਪਣੀਆਂ ਇੰਟੈਸਟਾਈਨ ਦਾ ਕੁਝ ਪੋਰਸ਼ਨ ਹੁੰਦਾ ਵੀ ਜਿਹੜਾ ਆਪਣੀ ਜਗ੍ਹਾ ਤੋਂ ਪ੍ਰੈਸ਼ਰ ਕਰਕੇ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਹੋ ਜਾਂਦਾ ਹੈ। ਉਹ ਆਪਾਂ ਹਰਨੀਆ ਕਹਿ ਦਿੰਦੇ ਹਾਂ। ਗਦੂਦ ਬੇਸਿਕਲੀ ਇੱਕ ਗ੍ਰੰਥੀ, ਜਿਹੜੀ ਗਦੂਦ ਨੇ, ਬੇਸਿਕਲੀ ਗ੍ਰੰਥੀ ਦੇ ਸਾਈਜ਼ ਨੂੰ ਵਧਣਾ ਆਪਾਂ ਪ੍ਰੋਸਟੇਟਿਕ ਹਾਈਪਰਪਲੇਜ਼ੀਆ ਕਹਿ ਦਿੰਦੇ ਆ, BPH ਕਹਿ ਦਿੰਦੇ ਹਾਂ। ਥੈਲੀ ਲੱਗਣ ਦੇ ਕਈ ਕਾਰਨ ਹੋ ਸਕਦੇ ਨੇ। ਥੈਲੀ ਦਾ ਕਈ ਵਾਰ ਇਹ ਹੈ ਕਿ ਜਦੋਂ ਪਿਸ਼ਾਬ ਵਾਲੇ ਰਸਤੇ ਦੇ ਵਿੱਚ ਪਥਰੀ ਬਣ ਗਈ, ਪਿਸ਼ਾਬ ਤਾਂ ਉਦੋਂ ਵੀ ਰੁਕ ਜਾਂਦਾ ਹੈ, ਉਹਦੇ ਵਿੱਚ ਵੀ ਥੈਲੀ ਲੱਗ ਜਾਂਦੀ ਹੈ। ਗਦੂਦਾਂ ਵਾਲੇ ਪੇਸ਼ੈਂਟ ਦੇ ਵਿੱਚ ਵੀ ਥੈਲੀ ਲੱਗਣ ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਨੇ, ਕਿਉਂਕਿ ਜਿਹੜਾ ਰਸਤਾ ਹੈ, ਜਦੋਂ ਨਾਲੀ ਰੁਕ ਜਾਂਦੀ ਹੈ, ਪਿਸ਼ਾਬ ਬਿਲਕੁਲ ਬੰਦ ਹੋ ਜਾਂਦਾ, ਫਿਰ ਆਪਾਂ ਕੀ ਕਰਦੇ ਹਾਂ, ਟੈਂਪਰੇਰੀ ਉਹਨੂੰ ਪਿਸ਼ਾਬ ਕਰਾਉਣ ਲਈ ਫੋਲੀ ਪਾ ਦਿੰਦੇ ਹਾਂ, ਕੈਥੇਟਰ ਪਾ ਦਿੰਦੇ ਹਾਂ। ਉਹਦੇ ਨਾਲ ਕੀ ਹੈ, ਪਿਸ਼ਾਬ ਆਉਣ ਲੱਗ ਜਾਂਦਾ, ਪਰ ਉਹ ਇੱਕ ਟੈਂਪਰੇਰੀ ਸੋਲੂਸ਼ਨ ਹੈ ਇਸ ਚੀਜ਼ ਦਾ।
ਠੀਕ ਹੈ।
ਆਪਰੇਸ਼ਨ ਜਿਹੜਾ ਹੱਲ ਹੈ ਇਹਦਾ, ਆਪਰੇਸ਼ਨ ਜਿਹੜਾ ਹੁੰਦਾ ਹੈ, ਮਤਲਬ ਕਿ ਓਲਡ ਏਜ, ਪਹਿਲੀ ਗੱਲ ਤਾਂ ਓਲਡ ਏਜ ਹੁੰਦਾ ਹੈ ਇਹ ਜ਼ਿਆਦਾਤਰ ਪ੍ਰੋਬਲਮ ਜਿਹੜੀ ਹੈ, 55 60 ਸਾਲ ਦੀ ਉਮਰ ਦੇ ਵਿੱਚ ਜਾ ਕੇ ਇਹਦਾ ਆਪਰੇਟ ਹੁੰਦਾ ਹੈ।
ਠੀਕ ਹੈ।
ਜਿਹੜਾ ਇਹਦਾ ਆਪਰੇਟ ਹੁੰਦਾ ਬੜਾ ਪੇਨਫੁਲ ਹੁੰਦਾ। ਹੁੰਦਾ ਤਾਂ ਲੈਪਰੋਸਕੋਪਿਕ ਉਹ ਹੈ, ਸਰਜਰੀ ਹੁੰਦੀ ਹੈ, ਲੈਪਰੋਸਕੋਪੀ ਹੁੰਦੀ ਹੈ, ਪਰ ਇਹਦਾ ਜਿਹੜਾ ਹੁੰਦਾ ਹੈ ਉਹ ਬੜਾ ਪੇਨਫੁਲ ਜਿਹਾ ਹੁੰਦਾ, ਕਿਉਂਕਿ 2-3 ਦਿਨ ਤੁਸੀਂ ਸਿੱਧੇ ਹੀ ਲੇਟਣਾ ਹੁੰਦਾ, ਇਰੀਗੇਸ਼ਨ ਚੱਲਦੀ ਰਹਿੰਦੀ ਹੈ, ਉਹ ਚ ਕਲੌਟ ਨਿਕਲੀ ਜਾਂਦੇ ਨੇ, ਚੱਲੀ ਜਾਂਦਾ ਹੈ। ਫਿਰ ਉਹਦੇ ਵਿੱਚ ਜਿਹੜੀ ਸਭ ਤੋਂ ਬੜੀ ਆਪਰੇਟ ਦੀ ਕੰਪਲਿਕੇਸ਼ਨ ਹੁੰਦੀ ਹੈ UTI। UTI ਹੁੰਦਾ ਯੂਰਿਨਰੀ ਟਰੈਕ ਇਨਫੈਕਸ਼ਨ। ਮਤਲਬ ਥੋੜੀ ਬਹੁਤੀ ਵੀ ਅਨਹਾਈਜੀਨਿਕ ਹੋਈ ਕੰਡੀਸ਼ਨ ਤਾਂ ਉਹਦੇ ਵਿੱਚੋਂ UTI, ਉਸ ਤੋਂ ਬਾਅਦ ਯੂਰੋਸੈਪਸਿਸ ਹੋ ਜਾਂਦੀ ਹੈ। ਮਤਲਬ ਕਿ ਇਹਦੀ ਰੀਅਕਰੈਂਸ ਦੇ ਚਾਂਸ ਬਹੁਤ ਜ਼ਿਆਦਾ ਨੇ। ਆਪਰੇਟ ਕਰਵਾ ਕੇ ਵੀ ਇਹਦੀ ਪ੍ਰੋਬਲਮ ਬਣੀ ਰਹਿੰਦੀ ਹੈ। ਮਤਲਬ ਮੈਂ ਤਾਂ ਬਹੁਤ ਪੇਸ਼ੈਂਟ ਨੂੰ ਇਸ ਤਰ੍ਹਾਂ ਦੇ ਨੂੰ ਜਾਣਦਾ ਜਿਨ੍ਹਾਂ ਦਾ ਪੋਸਟ ਆਪਰੇਟਿਵ ਵੀ ਜਿਨ੍ਹਾਂ ਨੂੰ ਇਹਦੀ ਪ੍ਰੋਬਲਮ ਹੈ ਹੀ ਹੈ। ਕੈਂਸਰ ਵੀ ਇੱਕ BPH ਦਾ ਹੀ ਰੂਪ ਹੈ। ਮਤਲਬ BPH ਹੁੰਦਾ ਬਿਨਾਈਨ ਪ੍ਰੋਸਟੇਟਿਕ ਹਾਈਪਰਪਲੇਜ਼ੀਆ। ਬਿਨਾਈਨ ਦਾ ਮਤਲਬ ਹੈ ਜਿਹੜਾ ਨਾਨ ਕੈਂਸਰਸ ਹੋਵੇ। ਇਹ ਨਾਨ ਕੈਂਸਰਸ ਗਰੋਥ ਹੁੰਦੀ ਹੈ। ਠੀਕ ਹੈ। ਜਿਹੜਾ ਹੁੰਦਾ ਹੈ ਕੈਂਸਰਸ, ਉਹਦੇ ਵਿੱਚ ਕੀ ਹੈ ਕਿ PSA level ਵੱਧ ਜਾਂਦਾ ਹੈ, ਪ੍ਰੋਸਟੇਟਿਕ ਜਿਹੜਾ ਸਪੈਸੀਫਿਕ ਐਂਟੀਜਨ ਹੈ ਉਹ ਕਾਫੀ ਜ਼ਿਆਦਾ ਵਧਣਾ ਸ਼ੁਰੂ ਹੋ ਜਾਂਦਾ ਹੈ।
ਤੇ ਇਹਦੇ ਵਿੱਚ ਇਹ ਦੇਖਿਆ ਗਿਆ ਹੈ ਕਿ ਕਈ ਵਾਰ ਲੰਬੇ ਟਾਈਮ ਤੇ BPH ਜਾ ਕੇ ਵੀ ਕੈਂਸਰ 'ਚ ਚੇਂਜ ਹੋ ਜਾਂਦਾ ਹੈ। ਜਦੋਂ ਬਹੁਤੀ ਜ਼ਿਆਦਾ ਇਹਦੇ ਗਰੋਥ ਹੋ ਜਾਂਦੀ ਹੈ, ਬਿਲਕੁਲ ਜਿਹੜਾ ਆਪਣਾ ਹਾਰਮੋਨਲ ਇੰਬੈਲੈਂਸ ਹੋ ਜਾਂਦਾ, ਆਪਣਾ ਖਾਣ ਪਾਨ ਨਹੀਂ ਸਹੀ ਹੈ, ਉਹ ਜਾ ਕੇ BPH ਹੀ ਕੈਂਸਰਸ ਦੇ ਵਿੱਚ ਚੇਂਜ ਹੋ ਜਾਂਦਾ ਹੈ। ਬਿਲਕੁਲ, ਜਿਹੜਾ ਤੁਸੀਂ ਗੱਲ ਕੀਤੀ ਹੈ ਨਾ, ਫੀਮੇਲ ਦੇ ਵਿੱਚ ਵੀ ਇਹ ਚੀਜ਼ ਬਹੁਤ ਕਾਮਨ ਹੈ, ਕਿਉਂਕਿ ਇੱਕ ਤਾਂ ਸਭ ਤੋਂ ਬੜੀ ਕੀ ਹੁੰਦੀ ਹੈ ਫੀਮੇਲ ਦੇ ਵਿੱਚ ਪ੍ਰੋਬਲਮ ਕਿ ਉਹਨਾਂ ਦਾ ਯੂਰਿਥਰਾ ਸ਼ਾਰਟ ਹੁੰਦਾ ਹੈ। ਆਪਣਾ ਯੂਰਿਥਰਾ ਹੁੰਦਾ ਹੈ 25 ਸੈਂਟੀਮੀਟਰ ਲੰਬਾ ਮੇਲ ਦੇ ਵਿੱਚ, ਫੀਮੇਲ ਦੇ ਵਿੱਚ ਇਹ ਬਹੁਤ ਸ਼ਾਰਟ ਹੁੰਦਾ ਯੂਰਿਥਰਾ।
ਠੀਕ ਹੈ।
ਉਹਦੇ ਵਿੱਚ ਕੀ ਹੈ ਕਿ ਜਿਸ ਤਰ੍ਹਾਂ ਛਿੱਕ ਆਈ, ਸਨੀਜ਼ਿੰਗ ਹੋਈ ਜਾਂ ਖਾਂਸੀ ਹੈ ਜਾਂ ਜ਼ੋਰ ਨਾਲ ਆਪਾਂ ਬੋਲਦੇ ਵੀ ਆ ਜਾਂ ਕਿਤੇ ਵੀ ਕਿਸੇ ਵੀ ਚੀਜ਼ ਭਾਰ ਚੱਕਣ ਨੂੰ ਥੋੜਾ ਜਿਹਾ ਭਾਰ ਚੱਕਿਆ ਆਪਾਂ ਨੇ, ਥੋੜਾ ਜਿਹਾ ਪ੍ਰੈਸ਼ਰ ਪਿਆ, ਜ਼ੋਰ ਲੱਗਿਆ, ਉਹਦੇ ਵਿੱਚ ਕੀ ਹੈ ਕਿ ਪਿਸ਼ਾਬ ਨਿਕਲ ਜਾਂਦਾ ਹੈ। ਇਹਦੇ ਵਿੱਚ ਕੀ ਹੁੰਦਾ ਕਿ ਇਹਦੇ ਵਿੱਚ ਜਿਹੜਾ ਮਸਾਨਾ ਹੈ ਉਹ ਕਮਜ਼ੋਰ ਹੋ ਜਾਂਦਾ ਹੈ ਜਾਂ ਥਿਕਨੈਸ ਵਧਣ ਲੱਗ ਜਾਂਦੀ ਹੈ ਮਸਾਨੇ ਦੇ, ਜਾਂ ਜਿਹਨੂੰ ਆਪਾਂ ਕਹਿੰਦੇ ਨਿਊਰੋਜੈਨਿਕ ਬਲੈਡਰ ਹੋ ਜਾਂਦਾ ਹੈ। ਮਤਲਬ ਇਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ। ਜਾਂ ਫੀਮੇਲ ਦੇ ਵਿੱਚ ਇੱਕ ਹੋਰ ਬੜੀ ਪ੍ਰੋਬਲਮ ਹੈ, ਜਿਹੜੀ ਕਾਮਨ ਪ੍ਰੋਬਲਮ ਹੈ, ਬਹੁਤ ਜ਼ਿਆਦਾ ਜਿਹੜੀ ਇਹਦੇ ਵਿੱਚ ਪਾਈ ਜਾ ਰਹੀ ਕਾਮਨਲੀ, ਉਹ ਹੈ UTI, urinary tract infection. Female ਦੇ ਵਿੱਚ ਬਹੁਤ ਹੀ ਕਾਮਨ ਰਹਿੰਦਾ ਹੈ। ਠੀਕ ਹੈ, ਉਹਦੇ ਕਰਕੇ ਵੀ ਜਦੋਂ ਰੀਕਰੈਂਟ ਯੂਰਿਨਰੀ ਟਰੈਕ ਇਨਫੈਕਸ਼ਨ ਹੁੰਦਾ, ਬਾਰ-ਬਾਰ ਤੁਹਾਨੂੰ UTI ਹੁੰਦੀ ਹੈ, ਉਹਦੇ ਨਾਲ ਵੀ ਤੁਹਾਡੇ ਜਿਹੜੇ ਮਸਾਨੇ ਦੀ ਤਾਕਤ ਹੈ, ਜਿਹੜੇ ਮਸਾਨੇ ਦੇ ਮਸਲ ਨੇ, ਉਹ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਹਦਾ ਤੁਹਾਡਾ ਪਿਸ਼ਾਬ ਦਾ ਜਿਹੜਾ ਕੰਟਰੋਲ ਹੈ ਉਹ ਪ੍ਰੋਪਰ ਨਹੀਂ ਰਹਿੰਦਾ, ਜਿਹਦੇ ਨਾਲ ਛਿੱਕ ਆਈ, ਖਾਂਸੀ ਆਈ ਜਾਂ ਜੋ ਥੋੜਾ ਜਿਹਾ ਵੀ ਜ਼ੋਰ ਲੱਗਿਆ ਜਾਂ ਹੱਸੇ ਆਪਾਂ ਤੇਜ਼, ਉਹਦੇ ਨਾਲ ਕੀ ਹੈ ਕਿ ਪਿਸ਼ਾਬ ਵਿੱਚ ਹੀ ਨਿਕਲ ਜਾਂਦਾ ਹੈ। ਨਹੀਂ, ਜਿਹੜਾ ਲੈਸਿਕਸ ਬੇਸਿਕਲੀ ਕੀ ਹੈ ਕਿ ਡਾਇਯੂਰੇਟਿਕ ਹੈ। ਡਾਇਯੂਰੇਟਿਕ ਮਤਲਬ ਕੀ ਹੈ, ਤੁਹਾਨੂੰ ਪਿਸ਼ਾਬ ਖੁੱਲ ਕੇ ਲਿਆ ਦਿੰਦਾ ਹੈ। ਮਤਲਬ ਜਿਹੜਾ ਵੀ ਫਲੂਇਡ ਪਿਆ ਹੈ ਅੰਦਰ, ਉਹਨੂੰ ਫੋਰਸਫੁਲੀ ਉਹ ਯੂਰਿਨ ਤੱਕ ਲਿਆਂਦਾ, ਠੀਕ ਹੈ, ਉਹ ਪਿਸ਼ਾਬ ਨਿਕਲ ਜਾਂਦਾ ਹੈ। ਠੀਕ ਹੈ, ਇੱਕ ਵਾਰੀ ਤੁਸੀਂ ਯੂਰਿਨ ਪਾਸ ਕਰ ਲੈਂਦੇ ਹੋ, ਪਰ ਲਾਸਿਕਸ ਇਹਦਾ ਹੱਲ ਨਹੀਂ ਹੈ। ਠੀਕ ਹੈ, ਲਾਸਿਕਸ ਤਾਂ ਇੱਕ ਡਾਇਯੂਰੇਟਿਕ ਹੈ, ਜਿਨ੍ਹਾਂ ਦਾ ਮਤਲਬ ਓਵਰਲੋਡ 'ਚ ਆਪਾਂ, ਠੀਕ ਹੈ ਨਾ, ਫਲੂਇਡ ਬਾਡੀ ਦੇ ਵਿੱਚ ਜ਼ਿਆਦਾ ਹੈ, ਜਾਂ ਜਿਨ੍ਹਾਂ ਨੂੰ ਕੋਈ ਕਾਰਡਿਕ ਪ੍ਰੋਬਲਮ ਹੈ, ਡਾਇਲੇਟਿਡ ਕਾਰਡੀਓਮਾਇਓਪੈਥੀ ਹੈ, ਜਿਨ੍ਹਾਂ ਦਾ ਇਜੈਕਸ਼ਨ ਫ੍ਰੈਕਸ਼ਨ ਘੱਟ ਹੈ। ਬੇਸਿਕਲੀ ਜਿਹੜਾ ਲੈਸਿਕਸ ਹੈ ਜਾਂ ਟੋਰਸਾਮਾਈਡ ਹੈ, ਡਾਈਟੋਰ ਹੈ, ਇਹ ਬੇਸਿਕਲੀ ਇਹ ਚੀਜ਼ਾਂ ਲਈ ਬਣਿਆ ਹੋਇਆ ਵੀ ਜਦੋਂ ਸਾਡੀ ਬਾਡੀ ਦੇ ਵਿੱਚ ਅਸੀਂ ਓਵਰਲੋਡ ਆ ਫਲੂਇਡ ਦੇ ਵਿੱਚ, ਉਹਨੂੰ ਬਾਰ-ਬਾਰ ਉਹ ਚੀਜ਼ ਲਈ ਵੀ ਪਿਸ਼ਾਬ ਖੁੱਲ ਕੇ ਨਹੀਂ ਆ ਰਿਹਾ, ਪਿਸ਼ਾਬ ਲਿਆਉਣਾ ਹੈ, ਉਹਦੇ ਲਈ ਉਹ ਮਾੜਾ ਹੈ। ਠੀਕ ਹੈ, ਆਪਾਂ ਨੂੰ ਕਾਰਨ ਦੇਖਣਾ ਪਊਗਾ ਵੀ ਲੈਸਿਕਸ ਜਾਂ ਡਾਈਟੋਰ ਆਪਾਂ ਕਿਹੜੀ ਉਹਦੇ ਵਿੱਚ ਲੈ ਰਹੇ ਹਾਂ। ਅਗਰ ਤਾਂ ਯੂਰਿਨ ਬਣ ਨਹੀਂ ਰਿਹਾ, ਪ੍ਰੋਪਰ ਆ ਨਹੀਂ ਰਿਹਾ, ਤਾਂ ਉਦੋਂ ਆਪਾਂ ਨੂੰ ਕਾਰਨ ਰੂਲ ਆਊਟ ਕਰਨਾ ਪਊਗਾ ਨਾ ਵੀ ਕਾਰਨ ਕੀ ਹੈ ਇਹਦੇ ਪਿੱਛੇ। ਠੀਕ ਹੈ ਨਾ, ਉਹਦੀ ਕ੍ਰੀਏਟਿਨਿਨ ਤਾਂ ਨਹੀਂ ਵਧ ਰਹੀ, ਯੂਰੋਸੈਪਸਿਸ ਤਾਂ ਨਹੀਂ ਹੈ ਪੇਸ਼ੈਂਟ, ਠੀਕ ਹੈ, ਜਾਂ ਕੋਈ ਹੋਰ ਕਾਰਨ, ਮੈਡੀਕਲ ਕਾਰਨ ਤਾਂ ਨਹੀਂ ਕੋਈ ਇਸ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ, ਠੀਕ ਹੈ ਨਾ, ਉਹ ਆਪਾਂ ਨੂੰ ਕਾਰਨ ਦੇਖਣਾ ਪਊ। ਲੈਸਿਕਸ ਇਸ ਚੀਜ਼ ਦਾ ਹੱਲ ਨਹੀਂ। ਲੈਸਿਕਸ ਤਾਂ ਬੇਸਿਕਲੀ ਇੱਕ ਓਵਰਲੋਡ ਕੰਡੀਸ਼ਨ ਨੂੰ, ਮਤਲਬ ਉਹਦਾ ਓਵਰਲੋਡ ਘੱਟ ਕਰਨਾ ਹੈ, ਫਲੂਇਡ ਕੱਢਣਾ ਹੈ, ਠੀਕ ਹੈ ਨਾ। ਲੈਸਿਕਸ ਤਾਂ ਉਹ ਡਰੱਗ ਆਫ ਚੁਆਇਸ ਹੈ। ਘੱਟੋ ਘੱਟ 3 ਤੋਂ 4 ਵਾਰ ਤਾਂ ਯੂਰਿਨ ਆਣਾ ਚਾਹੀਦਾ ਹੈ, ਗਰਮੀ ਦੇ ਵਿੱਚ ਵੀ। ਸਰਦੀ ਦੇ ਵਿੱਚ ਇਹੀ 6 ਤੋਂ 7 ਵਾਰ ਆਣਾ ਚਾਹੀਦਾ ਆਪਾਂ ਨੂੰ, ਠੀਕ ਹੈ ਨਾ। ਘੱਟੋ ਘੱਟ ਮਿਨੀਮਮ ਜਿਹੜਾ ਆਪਣਾ ਯੂਰਿਨ ਵੋਲਿਊਮ ਹੈ 24 ਘੰਟਿਆਂ ਦਾ, 24 ਘੰਟੇ ਦੀ ਮੈਂ ਗੱਲ ਕਰ ਰਿਹਾ, 1.5 ਲੀਟਰ ਹੋਣਾ ਚਾਹੀਦਾ ਹੈ।
ਠੀਕ ਹੈ।
ਸਰਦੀ ਦੇ ਵਿੱਚ। ਗਰਮੀ ਦੇ ਵਿੱਚ 1 ਲੀਟਰ ਵੀ ਹੈ। ਗਰਮੀ ਦੇ ਵਿੱਚ ਕੀ ਹੈ ਕਿ ਸਾਡੀ ਗਰਮੀ ਪਸੀਨਾ ਆਉਂਦਾ ਹੈ, ਕੁਝ ਪਾਣੀ ਉਹਦੇ ਰਸਤੇ ਚੱਲ ਜਾਂਦਾ ਹੈ, ਠੀਕ ਹੈ ਜੀ।
ਤੇ ਸਰਦੀ ਦੇ ਵਿੱਚ ਇਹੀ ਵੋਲੀਅਮ ਵੱਧ ਜਾਂਦਾ ਹੈ। ਠੀਕ ਹੈ ਨਾ? ਅਗਰ ਪਿਸ਼ਾਬ ਨਹੀਂ ਆ ਰਿਹਾ, it means ਕਿ ਸਾਡਾ ਖਾਣਾ ਪੀਣਾ ਉਹ ਠੀਕ ਨਹੀਂ ਹੈ। ਅਸੀਂ ਪ੍ਰੋਸੈਸਡ ਫੂਡ, ਡੱਬਾ ਬੰਦ, ਪੈਕਟ ਬੰਦ ਚੀਜ਼ਾਂ ਜ਼ਿਆਦਾ ਲੈ ਰਹੇ ਹਾਂ, ਚਟਪਟੀਆਂ ਚੀਜ਼ਾਂ, ਸਵਾਦ ਵਾਲੀਆਂ ਚੀਜ਼ਾਂ ਜ਼ਿਆਦਾ ਲੈ ਰਹੇ ਹਾਂ, ਜਿਹਦੇ ਨਾਲ ਸਾਡੀ ਬਾਡੀ ਦੇ ਵਿੱਚ ਗਰਮੈਸ਼ ਹੋ ਰਹੀ ਹੈ, ਯੂਰਿਨ ਪ੍ਰੋਪਰ ਨਹੀਂ ਆਉਂਦਾ। ਫਿਰ ਲੱਗ ਕੇ ਜਿਹੜਾ ਚੀਸ ਨਾਲ ਆਉਂਦਾ ਪਿਸ਼ਾਬ ਜਾਂ ਲੱਗ ਕੇ ਆਉਂਦਾ, ਜਾਂ ਤਾਂ ਉਹਨਾਂ ਦਾ ਖਾਣ ਪਾਨ ਨਹੀਂ ਠੀਕ, ਜ਼ਿਆਦਾ ਮਿਰਚ ਮਸਾਲਾ ਖਾ ਰਹੇ ਨੇ, ਪਿੱਤ ਦੋਸ਼ ਵਧਿਆ ਹੋਇਆ ਹੈ ਸਰੀਰ ਦਾ, ਠੀਕ ਹੈ ਜੀ। ਉਹਦੇ ਨਾਲ ਕੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਆਪਾਂ ਨੂੰ ਨੁਕਸਾਨ ਕਰਦੀਆਂ ਨੇ। ਜਿਹੜੇ ਦੋ ਦੋ ਬੂੰਦਾਂ ਨੇ ਜਾਂ ਚਾਰ ਚਾਰ ਬੂੰਦਾਂ ਨੇ ਵੀ ਉਹਨੂੰ ਕਿੱਥੇ ਕਰਨ ਜਾਵਾਂਗੇ, ਡਾਈਪਰ ਆਪਾਂ ਲਗਾ ਲੈਂਦੇ, ਪਰ ਡਾਈਪਰ ਤਾਂ ਆਪਾਂ ਇੱਕ ਤਾਂ ਆਪਾਂ ਅਨਹਾਈਜੀਨਿਕ ਰਹਿੰਦੇ ਆ ਹਮੇਸ਼ਾ ਹੀ, ਠੀਕ ਹੈ ਨਾ? ਕਿਉਂਕਿ ਡਾਈਪਰ ਲਗਾਉਣ ਨਾਲ ਕੀ ਹੈ ਕਿ ਜਿੰਨੇ ਵੀ ਤੁਹਾਡੀ ਸਕਿਨ ਹੈ ਜੈਨੀਟਲ ਏਰੀਆ ਵਾਲੀ, ਉਹ ਕੀ ਹੈ ਕਿ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਨਾ? ਡਾਈਪਰ ਤਾਂ ਇੱਕ ਬਹੁਤ ਬੜੀ ਸਮੱਸਿਆ ਹੈ। ਇਹਦਾ ਆਪਾਂ ਬੱਚੇ ਨੂੰ ਵੀ ਆਪਾਂ ਹੁਣ ਲਗਾਉਣ ਲੱਗ ਗਏ ਅੱਜ ਦੇ ਮਾਡਰਨ ਈਰਾ 'ਚ। ਆਪਣੇ ਟਾਈਮ 'ਚ ਕਿੱਥੇ ਡਾਈਪਰ ਲੱਗਦੇ ਸੀ?
ਜੀ ਜੀ
ਠੀਕ ਹੈ ਨਾ? ਮਾਵਾਂ ਬੱਚੇ ਇੰਨੇ ਟ੍ਰੇਨ ਹੁੰਦੇ ਸੀ ਕਿ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਇਹ ਸਾਡੇ ਬੱਚੇ ਨੂੰ ਹੁਣ ਸੁਸੂ ਆ ਰਿਹਾ, ਉਹ ਨਾਲ ਹੀ ਕਰਵਾ ਦਿੰਦੀਆਂ ਸੀ। ਡਾਈਪਰ ਤਾਂ ਇੱਕ ਸਭ ਤੋਂ ਬੜੀ ਮੁਸੀਬਤ ਹੈ।